ਭਈਆਂ ਤੋਂ ਟੈਲਾਂ ਵਾਲੀ ਫੈਕਟਰੀ ਆ, ਸੱਤ ਉੱਤੇ ਖਲੋਤੇ ਆ, ਫੁੱਟ ਫੁੱਟ ਪਾਣੀ ਰਹਿ ਗਿਆ, ਉਹ ਡੁੱਬ ਜਾਣੇ ਸਾਰੇ।
ਤੇ ਪ੍ਰਸ਼ਾਸਨ ਨੂੰ
ਪਰ ਨਹੀਂ ਭਾਈ, ਉਹਨਾਂ ਨੇ ਕੋਈ ਬੇੜੀ ਬੁੜੀ ਕੱਖ ਨਹੀਂ ਆਇਆ। ਦੋ ਘੰਟੇ ਵੀ ਰੋਲਾ ਪਾਉਂਦੇ ਨੇ, ਕੋਈ ਨਹੀਂ ਆਇਆ ਭਾਈ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਭਾਈ ਬੇੜੀ ਲੈ ਕੇ ਉਹ ਵਿੱਚ ਉਹਨਾਂ ਦੇ ਨਿੱਕੇ ਨਿੱਕੇ ਬੱਚੇ ਕੱਢੇ ਜਾਣ, ਜਿਹੜੇ ਉਹ ਨਿੱਕੇ ਨਿੱਕੇ ਨਿਆਣੇ ਉਹਨਾਂ ਦੋ ਦੋ ਸਾਲ ਦੇ ਬੱਚੇ ਆ ਭਾਈ, ਇੱਦਾਂ ਡੁੱਬ ਕੇ ਮਰ ਜਾਣੇ ਆ ਸਾਰੇ।
ਨਾਂ ਹਰਜਿੰਦਰ ਕੌਰ।
ਤੇ ਕਿੱਥੇ ਪਾਣੀ ਦੇ ਵਿੱਚ ਤੁਹਾਡੇ ਜੀ ਫਸੇ ਹੋਏ ਨੇ?
ਅਸੀਂ ਇਸ ਵਕਤ ਡੇਰਾ ਬਾਬਾ ਨਾਨਕ ਕੋਰੀਡੋਰ ਤੇ ਆ ਤੇ ਅਸੀਂ ਕੋਰੀਡੋਰ ਦੇ ਨਾਲ ਸਾਡੇ ਡੇਰੇ ਆ, ਪਿੰਡ ਚੰਦੂ ਨੰਗਲ ਆ। ਸਾਡੇ ਅੱਧੇ ਜੀ ਅਸੀਂ ਆਪਣੇ ਟਰੈਕਟਰ ਦੇ ਉੱਤੇ ਦੋ ਬੱਚੇ ਤੇ ਦੋਵੇਂ ਜੀ ਆਪ ਤਿੰਨ ਡੰਗਰ ਲੈ ਕੇ ਆਏ ਆ। ਸਾਡੇ ਪੰਜ ਛੇ ਡੰਗਰ, ਦੋ ਜੀ ਸਾਡੇ ਮੇਰੇ ਦੇਰ ਦਰਾਣੀ ਉੱਥੇ ਫਸੇ ਹੋਏ ਨੇ। ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਡੇ ਜੀ ਜਿੰਨੇ ਵੀ ਆ ਸਾਰੇ ਉੱਥੋਂ ਕੱਢੇ ਜਾਣ।
ਤੁਸੀਂ ਪ੍ਰਸ਼ਾਸਨ ਨਾਲ ਕੋਈ ਕੰਟੈਕਟ ਕੀਤਾ?
ਕੀਤਾ ਵਾ, ਸਾਡੀ ਕੋਈ ਨਹੀਂ ਬਾਤ ਪੁੱਛਣ ਡਿਆ। ਪਹਿਲਾਂ ਬਹੁਤ ਖਬਰਾਂ ਆਉਂਦੀਆਂ ਸੀ, ਕੋਈ ਕਿਸ਼ਤੀ ਨਹੀਂ ਆਉਂਦੀ, ਕੁਛ ਨਹੀਂ ਆਉਣ ਡਈ ਹੈਗੀ, ਕੋਈ ਨਹੀਂ ਪੁੱਜਣ ਡਿਆ ਹੈਗਾ।
ਤਿੰਨ ਚਾਰ ਵਾਰੀ ਫੋਨ ਕੀਤਾ, ਕੋਈ ਨਹੀਂ ਸੁਣਿਆ ਉਹਨਾਂ ਨੇ, ਕੋਈ ਨਹੀਂ ਆਇਆ।
ਗੱਡੀਆਂ ਆਣ ਕੇ ਇੱਥੋਂ ਵੇਖ ਕੇ ਖਲੋ ਕੇ ਚਲ ਜਾਂਦੀਆਂ ਨੇ। ਸਾਡਾ ਬਹੁਤ ਮੰਦਾ ਹਾਲ ਆ। ਸਾਡੇ ਜੀ ਮਿਲ ਜਾਣ, ਸਾਡੇ ਜੀ ਕੱਢ ਦੋ ਬਸ, ਤੁਹਾਨੂੰ ਕੁਛ ਨਹੀਂ ਚਾਹੀਦਾ। ਸਾਡੇ ਜੀ ਚਾਹੀਦੇ ਨੇ ਸਾਨੂੰ, ਉੱਥੋਂ ਸਹੀ ਸਲਾਮਤ ਨਿਕਲ ਜਾਣ ਬਸ। ਨਹੀਂ ਕਰਦੇ, ਅਸੀਂ ਕੁਛ ਨਹੀਂ ਲੈਣਾ ਚਾਹੁੰਦੇ, ਸਾਡੇ ਜੀ ਕੱਢ ਦੇਣ। ਪਾਣੀ ਗਿਆਰਾਂ ਫੁੱਟ ਪਾਣੀ ਚੱਲਣ ਡਿਆ ਸਾਡੇ ਘਰ ਵਿੱਚ ਇਸ ਵਕਤ। ਸਾਡੇ ਕੋਲ ਕੁਛ ਨਹੀਂ ਸਾਂਭਿਆ ਗਿਆ ਹੈਗਾ, ਕੋਈ ਦਾਣਾ ਫੱਕਾ, ਕੋਈ ਬਿਸਤਰਾ, ਕੋਈ ਲੀੜਾ ਨਹੀਂ। ਆਪਾਂ ਇੱਦਾਂ ਹੀ ਆਏ ਆ। ਆ ਜਿੰਨੇ ਕੁ ਤਿੰਨ ਚਾਰ ਡੰਗਰ ਆਏ ਟਰੈਕਟਰ ਮਗਰੋਂ ਆਪਾਂ ਕੋਰੀਡੋਰ ਤੇ ਲਾ ਕੇ ਖਲੋਤੇ ਆ। ਸਾਡਾ ਅੱਧਿਓਂ ਵੱਧ ਪਰਿਵਾਰ ਹੈ, ਬਾਕੀ ਬਾਹਰੀਆ ਪਰਿਵਾਰ ਸਾਡਾ ਸਭ ਉੱਥੇ ਫਸਿਆ ਹੋਇਆ ਹੈ।
ਭਾਈ।
ਪਠਾਣਾ ਬੋਰਾਂ ਵਾਲੇ ਵਾਹਿਗੁਰੂ ਜੀ, ਤੁਸੀਂ ਦੇ ਵਿੱਚ ਰੋਡ ਪੈ ਗਿਆ ਥੋੜਾ ਜਿਹਾ, ਬਹੁਤ ਮਾੜੇ ਹਾਲਾਤ ਨੇ। ਪਾਣੀ ਵੇਖੋ ਇੱਧਰ,
ਜਲਦੀ ਤੋਂ ਜਲਦੀ ਸੰਗਤ ਆਏ ਆ, ਮੋਰਚਾ ਬੰਨ ਬੰਨੀ ਆਪਾਂ ਆਪਣਾ।
ਸਾਰਾ ਪਿੰਡ ਪਿਆ, ਪਰ ਬਹੁਤ ਜੋੜਾਂ ਨਾਲ ਕੰਮ ਚੱਲਣ ਡਿਆ ਇੱਥੇ। ਛੇਤੀ ਪਹੁੰਚੋ ਵੱਧ ਤੋਂ ਵੱਧ ਮੇਰੇ ਵੀਰ।